ਕੁਝ ਨੌਜਵਾਨ ਪੀੜ੍ਹੀ ਵਿਦੇਸ਼ਾਂ ਨੂੰ ਚਲੀ ਜਾ ਰਹੀ ਹੈ ਅਤੇ ਕੁਝ ਸਾਡੇ ਇੰਡੀਆ ਪੰਜਾਬ ਦੇ ਵਿੱਚ ਪੜ੍ਹਾਈ ਅਤੇ ਖੇਡਾਂ ਦੇ ਵਿੱਚ ਦਿਲਚਸਪੀ ਦਿਖਾ ਰਹੇ ਹਨ। ਜੇਕਰ ਗੱਲ ਕਰੀਏ ਤਾਂ ਨੌਜਵਾਨ ਪੀੜ੍ਹੀ, ਚਾਹੇ ਲੜਕਾ ਹੈ ਜਾਂ ਲੜਕੀ, ਦੋਨੋਂ ਹੀ ਆਪਣੀ ਬਰਾਬਰੀ ਦਿਖਾ ਕੇ ਖੇਡਾਂ, ਪੜ੍ਹਾਈ, ਨੌਕਰੀ ਅਤੇ ਹੋਰ ਵੀ ਵੱਖ-ਵੱਖ ਪ੍ਰਾਪਤੀਆਂ ਕਰ ਰਹੇ ਹਨ, ਜੋ ਕਿ ਪੰਜਾਬ ਦੇ ਵਿੱਚ ਹੁਣ ਤਾਂ ਆਮ ਹੀ ਟੀਵੀ ਚੈਨਲਾਂ, ਅਖਬਾਰਾਂ ਅਤੇ ਸੋਸ਼ਲ ਮੀਡੀਆ ਦੇ ਵਿੱਚ ਦੇਖਣ ਨੂੰ ਮਿਲਦੀਆਂ ਹਨ, ਜੋ ਪੂਰੇ ਪੰਜਾਬ ਦੇ ਵਿੱਚ ਹੁਣ ਪ੍ਰਾਪਤੀਆਂ ਕਰਨ ਵਾਲਿਆਂ ਦੇ ਵਿੱਚ ਸਾਡਾ ਫਰੀਦਕੋਟ ਵੀ ਸ਼ਾਮਿਲ ਹੈ। ਜ਼ਿਕਰਯੋਗ ਹੈ ਕਿ ਸਾਡਾ ਜ਼ਿਲ੍ਹਾ ਫਰੀਦਕੋਟ ਦੇ ਨੌਜਵਾਨ ਮੁੰਡੇ ਕੁੜੀਆਂ ਵੀ ਪੜ੍ਹਾਈ ਅਤੇ ਖੇਡਾਂ ਦੇ ਵਿੱਚ ਪੰਜਾਬ ਤੋਂ ਬਾਹਰ ਸਟੇਟਾਂ ਅਤੇ ਵਿਦੇਸ਼ਾਂ ਦੇ ਵਿੱਚ ਵੀ ਮੱਲਾਂ ਮਾਰ ਰਹੇ ਹਨ, ਚਾਹੇ ਉਹ ਕੋਈ ਵੀ ਖੇਡ ਕਿਉਂ ਨਾ ਹੋਵੇ। ਜਿਵੇਂ ਕਿ ਫਰੀਦਕੋਟ ਦੀ ਧੀ ਸਿਫਤ ਸਮਰਾ, ਜੋ ਕਿ ਲਗਾਤਾਰ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਤ ਹਾਸਲ ਕਰ ਫਰੀਦਕੋਟ ਕੀ ਪੂਰੇ ਪੰਜਾਬ ਦਾ ਅਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਖਿਡਾਰੀ ਜੋ ਵੱਖ-ਵੱਖ ਪ੍ਰਾਪਤੀਆਂ ਕਰ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਬੀਤੇ ਦਿਨੀ ਕਿਰਗਿਸਤਾਨ ਦੇ ਵਿੱਚ ਹੋਏ ਕੁਸ਼ਤੀ ਮੁਕਾਬਲਿਆਂ ਦੇ ਵਿੱਚ ਫਰੀਦਕੋਟ ਦੇ ਸ੍ਰੀ ਗੁਰੂ ਤੇਗ ਬਹਾਦਰ ਮਿਸ਼ਨ ਸੀਨੀਅਰ ਸੈਕੰਡਰੀ ਸਕੂਲ ਦਾ ਗਿਆਰ੍ਹਵੀਂ ਜਮਾਤ ਦਾ ਵਿਦਿਆਰਥੀ ਪ੍ਰਨਾਮ ਨੇ ਭਾਗ ਲਿਆ। ਦੱਸਿਆ ਜਾ ਰਿਹਾ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਇਕੱਲਾ ਹੀ ਚੁਣਿਆ ਗਿਆ ਸੀ, ਜਿਸ ਨੇ ਅਠਾਹਠ ਕਿਲੋ ਭਾਰ ਵਰਗ ਦੇ ਵਿੱਚੋਂ ਕੁਸ਼ਤੀ ਟੋਕੋ ਅੰਡਰ ਪੰਦਰਾਂ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਅਤੇ ਏਸ਼ੀਆ ਚੈਂਪੀਅਨਸ਼ਿਪ ਕਿਰਗਿਸਤਾਨ ਦੇ ਵਿੱਚੋਂ ਬਰਾਊਜ਼ਰ ਮੈਡਲ ਜਿੱਤਿਆ ਹੈ। ਅੱਜ ਵਿਦਿਆਰਥੀ ਖਿਡਾਰੀ ਪ੍ਰਨਾਮ ਸਿੰਘ ਨੂੰ ਵਾਪਸ ਸਕੂਲ ਪਰਤਣ ਤੇ ਮੈਨੇਜਮੈਂਟ ਅਤੇ ਅਧਿਆਪਕਾਂ ਅਤੇ ਬੱਚਿਆਂ ਅਤੇ ਬਾਬਾ ਫਰੀਦ ਕੁਸ਼ਤੀ ਅਖਾੜਾ ਦੇ ਕੋਚ ਸਾਹਿਬਾਨਾਂ ਵੱਲੋਂ ਪ੍ਰਨਾਮ ਸਿੰਘ ਜੇਤੂ ਖਿਡਾਰੀ ਨੂੰ ਸਨਮਾਨਿਤ ਕੀਤਾ ਗਿਆ।
ਹਾਂਜੀ ਵੀਰੇ, ਕੀ ਨਾਮ ਹੈ ਜੀ ਤੁਹਾਡਾ? ਕਿਹੜੀ ਗੇਮ ਦੇ ਵਿੱਚ ਤੁਸੀਂ ਮੈਡਲ ਪ੍ਰਾਪਤ?
ਹਾਂਜੀ, ਮੇਰਾ ਨਾਮ ਪ੍ਰਨਾਮ ਸਿੰਘ ਹੈ ਜੀ। ਮੈਂ ਸ੍ਰੀ ਗੁਰੂ ਤੇਗ ਬਹਾਦਰ ਮਿਸ਼ਨ ਸੀਨੀਅਰ ਸੈਕੰਡਰੀ ਸਕੂਲ ਫਰੀਦਕੋਟ ਵਿਖੇ ਪੜ੍ਹਦਾ ਹਾਂ। ਮੈਂ ਇਸ ਟਾਈਮ ਪਲੱਸ ਵਨ 'ਚ ਹਾਂ ਜੀ ਅਤੇ ਮੈਂ ਕਿਰਗਿਸਤਾਨ ਵਿਖੇ ਅੰਡਰ ਫਿਫਟੀਨ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ, ਉੱਥੇ ਗਿਆ ਸੀ। ਉੱਥੇ ਹੋਰ ਵੀ ਅਲੱਗ ਅਲੱਗ ਦੇਸ਼ਾਂ ਤੋਂ ਜਿਵੇਂ ਮੁੰਡੇ ਆਏ ਸੀ, ਉੱਥੋਂ ਬ੍ਰੌਂਜ਼ ਮੈਡਲ ਆਇਆ।
ਕੀ ਮਹਿਸੂਸ ਕਰਦੇ ਹੋ ਜਿਹੜੀ ਜਿੱਤ ਹਾਸਲ ਕੀਤੀ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ।
ਹੋਰ ਜਿਹੜੇ ਤੁਹਾਡੇ ਨਾਲ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਪੋਰਟਸ 'ਚ ਆਓ, ਨਾਲ ਵੀ ਇਹ 'ਚ ਵਧੀਆ ਫਿਊਚਰ ਹੈਗਾ ਸਪੋਰਟਸ 'ਚ ਅਤੇ ਨਸ਼ਿਆਂ ਤੋਂ ਬੰਦਾ ਦੂਰ ਰਹਿੰਦਾ ਜੀ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਨੀ ਹੈ, ਰਜਨੀ ਬਾਲਾ ਹੈ। ਮੈਂ ਸ਼੍ਰੀ ਗੁਰੂ ਤੇਗ ਬਹਾਦਰ ਸਕੂਲ ਦੀ ਪ੍ਰਿੰਸੀਪਲ ਹਾਂ। ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਰੈਸਲਿੰਗ ਵਿੱਚ ਜਿਹੜਾ ਬ੍ਰੌਂਜ਼ ਮੈਡਲ ਹੈ, ਉਹ ਹਾਸਲ ਕੀਤਾ ਹੈ। ਇਸ ਦਾ ਸਿਹਰਾ ਸਕੂਲ ਦੇ ਟੀਚਰਸ ਤੇ ਮਤਲਬ ਉਹਨਾਂ ਦੇ ਪੇਰੈਂਟਸ ਨੂੰ ਜਾਂਦਾ ਹੈ। ਤਾਂ ਇਹ ਬਹੁਤ ਜ਼ਿਆਦਾ ਅਸੀਂ ਅੱਗੇ ਹੋਰ ਵੀ ਬੱਚਿਆਂ ਨੂੰ ਮਤਲਬ ਕਰ ਰਹੇ ਹਾਂ, ਸਪੋਰਟਸ ਵਿੱਚ ਲਗਾ ਰਹੇ ਹਾਂ, ਤਾਂ ਕਿ ਜਿਹੜੇ ਬੱਚੇ ਆ ਉਹ ਆਪਦੇ ਆਪ ਨੂੰ ਨਸ਼ਿਆਂ ਤੋਂ ਦੂਰ ਰੱਖਣ ਤੇ ਵੱਧ ਤੋਂ ਵੱਧ ਉਹ ਗੇਮਸ ਵੱਲ ਆਪਦਾ ਜਿਹੜਾ ਮਤਲਬ ਇੰਟਰਸਟ ਕ੍ਰੀਏਟ ਕਰਨ।
ਮੈਡਮ, ਜਿਸ ਤਰ੍ਹਾਂ ਤੁ- ਤੁਹਾਡੇ ਵਿਦਿਆਰਥੀ ਨੇ ਜਿਹੜਾ ਮਾਣ ਵਧਾਇਆ, ਕੀ ਮਹਿਸੂਸ ਕਰਦੇ ਹੋ ਫਿਰ ਤੁਸੀਂ?
ਇਹ ਸਾਡੇ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ। ਮਤਲਬ ਬਹੁਤ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ। ਸਾਰੇ ਸਾਡੇ ਸਟਾਫ ਮੈਂਬਰਸ ਲਈ ਬਹੁਤ, ਮਤਲਬ ਚੇਅਰਮੈਨ ਮੈਮ ਅਮਰ ਸ਼ਰਮਾ ਮੈਮ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਰੈਸਲਿੰਗ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ।
ਹਾਂਜੀ ਕੋਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ, ਜਿਹੜਾ ਬੱਚੇ ਨੇ ਮੈਡਲ ਲੈ ਕੇ ਆਇਆ, ਕੀ ਮਹਿਸੂਸ ਕਰਦੇ ਹੋ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਬਾਬਾ ਫਰੀਦ ਕੁਸ਼ਤੀ ਅਖਾੜੇ ਵਿੱਚ ਮੈਂ ਟ੍ਰੇਨਿੰਗ ਦੇ ਰਿਹਾ। ਮੇਰੇ ਨਾਲ ਦੋ ਹੋਰ ਕੋਚ ਰਣਜੀਤ ਬਾਂਗੜ ਤੇ ਦਲਜੀਤ ਮੈਡਮ। ਅਸੀਂ ਸਾਰੇ ਮਿਲ ਕੇ ਇੱਥੇ ਟ੍ਰੇਨਿੰਗ ਦੇ ਰਹੇ ਹਾਂ ਤੇ ਬਹੁਤ ਵਧੀਆ ਜਿਹੜਾ ਅਖਾੜਾ ਬਹੁਤ ਪੁਰਾਣਾ ਚੱਲ ਰਿਹਾ ਤੇ ਇੱਥੋਂ ਬਹੁਤ ਵਧੀਆ ਇੰਟਰਨੈਸ਼ਨਲ ਬੱਚੇ ਪੈਦਾ ਹੋਏ ਆ। ਤੇ ਜਿਹੜਾ ਪ੍ਰਨਾਮ ਸਿੰਘ ਆ, ਪਿਛਲੇ ਅੱਠ ਸਾਲ ਤੋਂ ਸਾਡੇ ਕੋਲੇ ਟ੍ਰੇਨਿੰਗ ਕਰ ਰਿਹਾ ਤੇ ਇਹਨੇ ਬਹੁਤ ਵਧੀਆ ਸਾਨੂੰ ਪਹਿਲਾਂ ਵੀ ਰਿਜ਼ਲਟ ਦਿੱਤੇ ਆ। ਕਾਫੀ ਵਾਰੀ ਸਟੇਟ ਮੈਡਲਿਸਟ ਗੋਲਡ ਤੇ ਨੈਸ਼ਨਲ 'ਚ ਵੀ ਮੈਡਲ ਹੈਗਾ ਇਹਦਾ ਪਹਿਲਾਂ ਵੀ। ਇਸ ਵਾਰੀ ਇਹਨੇ ਅੰਡਰ ਪੰਦਰਾਂ ਦੇ ਵਿੱਚ।